It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ harry kaleka ਕੁਝ ਨਵੀਆਂ ਲਾਈਨਾਂ ਲਿਖ ਕੇ ਲੈ ਕੇ ਆਇਆ, ਉਮੀਦ ਹੈ ਮਾਣ ਬਖਸ਼ੋਗੇ। ਆਰੀ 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 ਆਰੀ, ਨੀ ਸੀਜ਼ਨ ਦਾ ਟਾਈਮ ਬੱਲੀਏ, ਨੀ ਸੀਜ਼ਨ ਦਾ ਟਾਈਮ ਬੱਲੀਏ, ਮੁੰਡੇ ਰੀਪਰ ਦੀ ਕਰਨ ਤਿਆਰੀ, ਜੇ ਲੈਣੀ ਹੈ ਟਰਾਲੀ ਤੂੜੀ ਦੀ, ਲਾ ਮਿੱਤਰਾਂ ਨਾਲ ਯਾਰੀ, ਜੇ ਲੈਣੀ ਹੈ ਟਰਾਲੀ ਤੂੜੀ ਦੀ। ਤਾਵੇ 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 ਤਾਵੇ, ਨੀ ਪੁੱਛ ਬਿੱਲੋ ਇਸ ਜੱਟ ਨੂੰ, ਨੀ ਪੁੱਛ ਬਿੱਲੋ ਇਸ ਜੱਟ ਨੂੰ, ਡੰਗਰਾਂ ਨੂੰ ਕਿਵੇਂ ਰਜਾਵੇ, ਨਾ ਸੌਖੀਆਂ ਕਮਾਈਆਂ ਮਿੱਠੀਏ, ਕੰਡ ਬੜੀ ਪਿੰਡੇ ਨੂੰ ਖਾਵੇ, ਨਾ ਸੌਖੀਆਂ ਕਮਾਈਆਂ ਮਿੱਠੀਏ। ਹਾਰੇ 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 ਹਾਰੇ, ਨੀ ਤੇਰੇ ਹੱਥ ਆਈ ਫੋਨਿਆ, ਨੀ ਤੇਰੇ ਹੱਥ ਆਈ ਫੋਨਿਆ, ਸਾਡੇ ਹੱਥ ਤੰਗਲੀ ਮੁਟਿਆਰੇ, ਤੂੰ ਰੱਖਦੀ ਏ ਕਰ ਪੋਨੀਆਂ, ਸਾਡੇ ਸਿਰ ਤੇ ਪੰਡ ਸਰਕਾਰੇ, ਤੂੰ ਰੱਖਦੀ ਏ ਕਰ ਪੋਨੀਆਂ। ਖੀਰਾ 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 ਖੀਰਾ, ਨੀ ਫਿਰਨੀ ਤੇ ਕੋਠੀ ਜੱਟ ਦੀ, ਨੀ ਫਿਰਨੀ ਤੇ ਕੋਠੀ ਜੱਟ ਦੀ, harry kaleka ਦਿਲ ਦਾ ਅਮੀਰਾ, ਨੀ ਮਨ ਚ ਨਾ ਖੋਟ ਮਿੱਠੀਏ, ਰੂਹੇ ਵਾਂਗ ਫਕੀਰਾਂ, ਨੀ ਮਨ ਚ ਨਾ ਖੋਟ ਮਿੱਠੀਏ। ਸੋ ਬਾਈ ਜੀ, ਵਧੀਆ ਲੱਗਿਆ ਸ਼ੇਅਰ ਜ਼ਰੂਰ ਕਰਿਓ। Thank you.